ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਣੀ ਅੱਜ ਦੀ ਵੀਡੀਓ ਹੈਗੀ, ਪਹਿਲਾਂ ਆਪਾਂ ਪਾਈ ਸੀ ਜਿਵੇਂ ਮੱਝ ਦਾ ਖਰਚਾ ਇੱਕ ਦਾ, ਅੱਜ ਆਪਾਂ ਗਾਵਾਂ ਦਾ ਖਰਚਾ ਦੱਸਾਂਗੇ। ਪਿਛਲੀ ਵੀਡੀਓ ਜਿਹੜੀ ਆਪਣੀ ਮੱਝ ਵਾਲੀ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ 'ਤੇ ਬਹੁਤ ਹੀ ਵਧੀਆ ਕਮੈਂਟ ਆਏ ਨੇ। ਤੁਸੀਂ ਜਿਵੇਂ ਉਹ 'ਤੇ ਕਮੈਂਟ ਆਏ ਸੀ ਵੀ ਖਰਚਾ, ਉਹ 'ਤੇ ਮੈਂ ਤੂੜੀ ਦਾ ਤੇ ਚਾਰੇ ਦਾ ਖਰਚਾ ਲਾਉਣਾ ਭੁੱਲ ਗਿਆ ਸੀ, ਉਹਦੇ ਬਾਰੇ ਆਇਆ। ਇੱਕ ਦੋ ਕਮੈਂਟ ਆਏ ਨੇ ਵੀ ਦੁੱਧ ਇੰਨੀ ਰੇਟ ਨਹੀਂ ਵਿਕਦਾ ਹੈਗਾ। ਦੁੱਧ ਤਾਂ ਵੀਰੇ 80 ਰੁਪਏ ਕਿਲੋ ਹੀ ਵਿਕੀ ਜਾਂਦਾ ਸ਼ਹਿਰ 'ਚ, ਤੂੰ ਕਹਿੰਦਾ 60 ਰੁਪਏ ਨਹੀਂ ਵਿਕਦਾ ਹੈਗਾ। ਦੁੱਧ ਨਾਰਮਲ ਪਿੰਡਾਂ 'ਚ 65 ਤੋਂ 70 ਰੁਪਏ ਹੋ ਗਿਆ। ਚਲੋ ਉਹ ਵੀਡੀਓ ਨੂੰ ਛੱਡਦੇ ਹੋਏ ਅੱਜ ਆਪਾਂ ਗਾਂ ਦੇ ਖਰਚੇ ਬਾਰੇ ਗੱਲ ਕਰਾਂਗੇ ਵੀ ਗਾਂ ਦਾ ਖਰਚਾ ਕਿੰਨਾ ਕੁ ਆ ਜਾਂਦਾ। ਆਪਾਂ ਸਟਾਰਟਿੰਗ ਤੋਂ ਲਾਉਂਦੇ ਹਾਂ, ਆਜੋ ਆਪਾਂ ਦੇਖੀਏ ਖਰਚਾ। ਇੱਕ ਕਾਊ ਦਾ ਖਰਚਾ। ਪਹਿਲੇ ਨੰਬਰ ਤੇ ਆ ਗਈ ਫੀਡ। ਫੀਡ ਦੋ ਡੰਗਾਂ ਦੀ 5 ਕਿਲੋ ਲਾਤੀ, ਇੱਕ ਡੰਗ 'ਚ 2.5 ਕਿਲੋ। ਉਹ ਕਾਰਗਿਲ ਦੀ ਫੀਡ ਦੇ ਆਪਾਂ ਪੈਸੇ ਲਾਵਾਂਗੇ। ਕਾਰਗਿਲ ਜਿਹੜੀ 8000 ਫੀਡ ਆਉਂਦੀ ਹੈਗੀ, 1500 ਰੁਪਏ ਦਾ ਕੱਟਾ ਆਉਂਦਾ ਉਹ। 5 ਕਿਲੋ ਦਾ ਮੰਨ ਕੇ ਚੱਲੋ ਵੀ ਤੁਸੀਂ ਕਿੰਨੇ, 1500 ਦਾ 50, 30 ਰੁਪਏ ਕਿਲੋ ਬਣ ਗਈ। 5 ਕਿਲੋ ਦਾ ਬਣ ਗਿਆ 150 ਰੁਪਇਆ। ਤੇ ਇੱਕ ਡੇਲੀ ਦੀ 10 ਕਿਲੋ ਤੂੜੀ, 10 ਕਿਲੋ ਤੂੜੀ ਬਰਾਬਰ 3 ਰੁਪਏ ਕਿਲੋ, 30 ਰੁਪਏ ਹੋ ਗਿਆ। ਤੇ 20 ਕਿਲੋ ਸਾਈਲੇਜ, ਸਾਈਲੇਜ ਖਾ ਜਾਂਦੀ ਹੈ ਜਿਹੜੀ ਗਾਂ ਦੀ, 3 ਕੁ ਰੁਪਏ ਕਿਲੋ ਲਾ ਲਓ, 300 ਰੁਪਏ ਕੁਆਂਟਲ ਮਿਲ ਜਾਂਦਾ, ਘੱਟ ਵੀ ਦੀ 60। ਤੇ ਫੀਡ ਹੋ ਗਿਆ, ਇਹ ਹੋ ਗਿਆ। ਤੇ ਫੁਟਕਲ ਖਰਚੇ ਲਾ ਲਓ। ਫੁਟਕਲ ਖਰਚੇ ਡੇਲੀ ਦਾ 50 ਰੁਪਏ, ਜਿਵੇਂ ਇਹ 'ਚ ਬਿਜਲੀ ਦਾ ਬਿੱਲ ਵੀ ਯੂਨਿਟ ਮੱਚੂਗੀ ਜਿਹੜੀ ਉਹ ਆ ਜੂਗੀ, ਤੇ ਵੀ ਬਿਮਾਰੀ ਸ਼ਮਾਰੀ ਆਉਂਦੀ ਆ ਉਹ ਆਉਂਦੀ ਹੈ। ਤੂੜੀ ਲੱਗ ਗਈ, ਸਾਈਲੇਜ ਤੇ ਫੀਡ ਲੱਗ ਗਈ 5 ਕਿਲੋ, ਇਹ ਬਣ ਗਿਆ 150, 200, 290 ਰੁਪਏ ਬਣ ਗਏ ਡੇਲੀ, ਡੇਲੀ ਦਾ ਖਰਚਾ। 290 ਗੁਣਾ 30 ਦਿਨਾਂ ਦੇ ਲਾ ਲਈਏ ਆਪਾਂ, ਇਹ 300 ਨੂੰ ਬਣ ਗਿਆ 9000, 10 ਕੱਢਤਾ 300, 8700 ਰੁਪਇਆ ਖਰਚਾ ਬਣ ਗਿਆ। ਤੇ ਹੁਣ ਆਪਾਂ ਆਮਦਨ ਲਾਈਏ। ਆਮਦਨ ਇੱਕ ਗਾਂ ਨਾਰਮਲ 15 ਤੋਂ 20 ਲੀਟਰ ਦਿੰਦੀ ਹੈ, ਆਪਾਂ 15 ਲੀਟਰ ਦੇ ਪੈਸੇ ਲਾ ਲਈਏ, 15 ਲੀਟਰ ਡੇਲੀ ਦੁੱਧ। ਤੇ 15 ਲੀਟਰ ਨੂੰ ਗੁਣਾ 40 ਰੁਪਏ ਐਵਰੇਜ ਵਿਕ ਜਾਂਦਾ, 15 ਚੌਕ 60, 600 ਰੁਪਏ ਡੇਲੀ ਬਣ ਗਿਆ, ਡੇਲੀ ਆਮਦਨ ਹੋ ਗਈ।
ਤੇ 600 ਗੁਣਾ 30 ਬਰਾਬਰ 18,000 ਰੁਪਇਆ ਮੰਥਲੀ ਇਨਕਮ ਹੋ ਗਈ ਆਪਾਂ ਨੂੰ, ਮੰਥਲੀ ਇਨਕਮ ਹੋ ਗਈ। ਤੇ ਆਪਾਂ ਹੁਣ ਇਹ ਚੋਂ ਖਰਚਾ ਕੱਢਾਂਗੇ। ਆਮਦਨ 8700 ਰੁਪਇਆ, ਖਰਚ ਰਹਿ ਗਿਆ 9300 ਰੁਪਏ, 9300 ਰੁਪਏ ਬਚਤ। ਇੱਕ ਗਾਂ ਕਾਊ 9300 ਰੁਪਏ ਬਚ ਜਾਂਦਾ ਆਪਾਂ ਨੂੰ ਮਹੀਨੇ ਦਾ, ਜਾਂਦਾ ਮਹੀਨੇ ਦਾ, ਆਪਦੀ ਆਮਦਨ ਛੱਡ, ਆਪਦੀ ਮਿਹਨਤ ਛੱਡ ਕੇ, ਮਿਹਨਤ ਛੱਡ ਕੇ। ਬਾਕੀ ਆਪਣਾ ਵੀਡੀਓ ਪਾਉਣ ਦਾ ਮੋਟਿਵ ਇਹੀ ਹੈ ਵੀ ਆਪਾਂ ਨੂੰ ਕੋਈ ਦੇਖ ਕੇ ਕੋਈ ਵੀਰ ਭਰਾ ਮਿਹਨਤ ਕਰਨ ਲੱਗੇ, ਕਿਸੇ ਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੀਦਾ। ਵਿੱਚ ਬਹੁਤੇ ਵੀਰ ਕਮੈਂਟ ਕਰ ਦਿੰਦੇ ਨੇ ਵੀ ਇੰਨਾ ਨਹੀਂ ਬਚਦਾ ਹੈਗਾ। ਬਚਦਾ ਤਾਂ ਵੀਰੇ ਹੈਗਾ, ਕਈ ਵਾਰੀ ਦੇਖੋ ਕਿਸਮਤ ਹੁੰਦੀ ਹੈ, ਕਈ ਵਾਰੀ ਗਾਂ ਬਿਮਾਰ ਹੋ ਜਾਂਦੀ, ਜ਼ਿਆਦਾ ਉੱਤੇ ਪੈਸੇ ਵੀ ਲੱਗ ਜਾਂਦੇ ਨੇ, ਜਾਂ ਕਈ ਵਾਰੀ ਗਾਂ ਜਾਂ ਮੱਝ ਕੋਈ ਆਪਣਾ ਸੂਆ ਵੀ ਮਾਰ ਜਾਂਦੀ ਹੈ, ਤਾਂ ਕਰਕੇ ਉਹ ਆਪਾਂ ਨੂੰ ਘਟਦੇ ਆ। ਨਹੀਂ, ਇਹ ਜਿਹੜੇ ਸਹਾਇਕ ਦਿੱਤੇ ਨੇ ਕੋਈ ਵੀ ਪਸ਼ੂ ਪਾਲਣ ਵਾਲਾ, ਇਹਨਾਂ 'ਚ ਬਚਤ ਤਾਂ ਹੈਗੀ ਹੈ ਜੇ ਆਪਾਂ ਮਿਹਨਤ ਕਰਾਂਗੇ। ਇਹਨਾਂ ਨਾਲ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਣਾ ਪਊਗਾ ਤਾਂ ਪੈਸੇ ਬਚਣਗੇ। ਐ ਨਹੀਂ ਹੈਗਾ ਵੀ ਸਵੇਰੇ ਕੱਖ ਪਾਤੇ, ਉਹ ਤੋਂ ਬਾਅਦ ਸ਼ਾਮ ਨੂੰ ਪਾਤੇ ਫਿਰ ਦੁੱਧ, ਫੇਰ ਨਹੀਂ ਬਈ ਦੁੱਧ ਦਿੰਦੀਆਂ ਇਹ। ਇਹਨਾਂ ਨਾਲ ਮਿਹਨਤ ਕਰਨੀ ਪਊਗੀ, ਬੱਚਿਆਂ ਵਾਂਗੂ ਪਾਲਣੇ ਪੈਣਗੇ, ਫਿਰ ਜਾ ਕੇ ਕਮਾਈ ਹੁੰਦੀ ਹੈਗੀ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।